ਹਾਂਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ, ਆਪ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਆਪਾਂ ਇੱਕ ਆਪ ਜੀ ਦੇ ਨਾਲ ਬਹੁਤ ਹੀ ਇੰਪੋਰਟੈਂਟ ਗੱਲ ਸ਼ੇਅਰ ਕਰਨ ਜਾ ਰਹੇ ਹਾਂ ਕਿ ਪਾਵਰ ਆਫ ਗੁਰਮੰਤਰ, ਵਾਹਿਗੁਰੂ ਮੰਤਰ ਦੀ ਸ਼ਕਤੀ, ਜਿਹੜੀ ਕਿ ਇੱਕ ਆਪਣੇ ਹੀ ਗਰੁੱਪ ਦੀ ਸੋਲ ਸਿਸਟਰ ਨੇ ਆਪਣੀ ਜ਼ੁਬਾਨੀ ਦੱਸੀ, ਕਿਸ ਤਰ੍ਹਾਂ ਮਹਾਰਾਜ ਦੀ ਕਿਰਪਾ ਵਰਤੀ। ਉਹਨਾਂ ਨੇ ਆਪਣਾ ਖੁਦ ਦਾ ਐਕਸਪੀਰੀਅੰਸ ਦੱਸਿਆ। ਮੈਂ ਤਾਂ ਉਸ ਸੋਲ ਸਿਸਟਰ ਨੂੰ ਰਿਕੁਐਸਟ ਕੀਤੀ ਸੀ ਕਿ ਤੁਸੀਂ ਇੱਕ ਆਪਣਾ ਆਡੀਓ ਕਲਿੱਪ ਵੀ ਬਣਾ ਕੇ ਭੇਜ ਸਕਦੇ ਹੋ, ਕਿਉਂਕਿ ਉਹ ਬਹੁਤ ਜ਼ਿਆਦਾ ਐਕਸਾਈਟਿਡ ਸੀ, ਬਹੁਤ ਜ਼ਿਆਦਾ ਖੁਸ਼ ਸੀ ਜਿਹੜੀ ਕਿਰਪਾ ਉਹਨਾਂ 'ਤੇ ਵਰਤੀ ਵਾਹਿਗੁਰੂ ਗੁਰਮੰਤਰ ਕਰਨ ਤੋਂ ਬਾਅਦ। ਉਹ ਸੋਲ ਸਿਸਟਰ ਦੱਸ ਰਹੇ ਸੀ, ਕਹਿੰਦੇ ਪਿਛਲੇ 2.5 ਸਾਲਾਂ ਤੋਂ ਮੈਂ ਇੰਨਾ ਕੁਝ ਕਰ ਰਹੀ ਹਾਂ ਟਵਿਨ ਫਲੇਮ ਜਰਨੀ ਦੇ ਵਿੱਚ, ਆਪਣੇ ਡੀਐਮ ਨੂੰ ਪਾਉਣ ਦੇ ਲਈ ਜਾਂ ਕਹਿ ਲਓ ਸੈਪਰੇਸ਼ਨ ਨੂੰ ਖਤਮ ਕਰਨ ਦੇ ਲਈ। ਤੇ ਉਹਨਾਂ ਨੇ ਇੰਨਾ ਕੁਝ ਗਿਣਾਇਆ ਕਿ ਮੈਨੂੰ ਪੁਆਇੰਟ ਨੋਟ ਕਰਨੇ ਪਏ, ਕਿਉਂਕਿ ਮੈਨੂੰ ਇੰਨਾ ਕੁਛ ਯਾਦ ਨਹੀਂ ਸੀ ਰਹਿਣਾ ਜੋ ਕੁਝ ਉਹ ਕਰ ਰਹੇ ਸੀ, ਜਿੰਨੀ ਐਫਰਟਸ ਉਹ ਪਿਛਲੇ 2.5 ਸਾਲਾਂ ਤੋਂ ਕਰ ਰਹੇ ਸੀ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਇੱਕ ਤਾਂ ਮੈਂ ਇਨਰ ਚਾਈਲਡ ਹੀਲਿੰਗ ਕਰਦੀ ਹਾਂ, ਇੱਕ ਮੈਂ ਹੋਪੋਨੋਪੋਨੋ ਪ੍ਰੇਅਰ ਕਰਦੀ ਹਾਂ, ਇੱਕ ਮੈਂ 7 ਚੱਕਰਾ ਮੈਡੀਟੇਸ਼ਨ ਕਰਦੀ ਹਾਂ। ਕਹਿੰਦੇ ਕਿਉਂਕਿ ਮੇਰੀ ਲਾਈਫ ਜਿਹੜਾ ਸ਼ਡਿਊਲ ਆ ਇੰਨਾ ਕੁ ਬਿਜੀ ਆ, ਮੈਂ ਡੇਲੀ 7 ਚੱਕਰਾਜ਼ ਨੂੰ ਨਹੀਂ ਠੀਕ ਕਰ ਸਕਦੀ। ਮੈਂ ਮੰਡੇ ਇੱਕ ਚੱਕਰ 'ਤੇ ਫੋਕਸ ਕਰਦੀ ਹਾਂ, ਟਿਊਜ਼ਡੇ ਦੂਸਰੇ ਚੱਕਰ 'ਤੇ, ਵੈਂਸਡੇ ਤੀਸਰੇ ਚੱਕਰ 'ਤੇ, ਇਸ ਤਰ੍ਹਾਂ ਕਰਕੇ ਕਹਿੰਦੇ ਵਿਦਇਨ ਵੀਕ ਮੈਂ 7 ਚੱਕਰਾਂ 'ਤੇ ਅਲੱਗ-ਅਲੱਗ ਜਿਹੜੀ ਮੈਡੀਟੇਸ਼ਨ ਆ ਉਹ ਕਰਦੀ ਹਾਂ। ਅਤੇ ਕਹਿੰਦੇ ਬਈ ਮੈਂ ਹਮੇਸ਼ਾ ਸੱਤੇ ਦਿਨ ਆਪਣੇ ਆਪ ਨੂੰ ਇੰਨਾ ਬਿਜੀ ਰੱਖਦੀ ਹਾਂ ਕਿ ਮੇਰੇ ਕੋਲੋਂ ਕੋਈ ਇਨਰ ਵਰਕ ਰਹਿ ਨਾ ਜਾਵੇ। ਫਿਰ ਮੈਂ ਉਹਨੂੰ ਪੁੱਛਿਆ ਕਿ ਜਦੋਂ ਚੱਕਰਾ ਮੈਡੀਟੇਸ਼ਨ ਕਰਦੇ ਹੋ ਕੀ ਕਰਦੇ ਹੋ? ਕਹਿੰਦੇ ਮੈਨੂੰ ਕਦੇ ਰੈੱਡ ਕਲਰ ਦਿਸਦਾ ਆ, ਕਦੇ ਗਰੀਨ ਕਲਰ ਦਿਸਦਾ, ਕਦੇ ਯੈਲੋ ਕਲਰ ਦਿਸਦਾ ਆ। ਇਸ ਤਰ੍ਹਾਂ ਚੱਕਰਾਂ ਦੇ ਵਿੱਚ ਫਸੇ ਹੋਏ ਸੀ ਉਹ। ਉਹ ਸੋਲ ਸਿਸਟਰ ਆ, ਪੰਜਾਬ ਨੂੰ ਬਿਲੋਂਗ ਨਹੀਂ ਸੀ ਕਰਦੇ, ਉਹ ਪੰਜਾਬ ਤੋਂ ਬਾਹਰ ਦੇ ਕਿਸੇ ਹੋਰ ਸਟੇਟ ਨੂੰ ਬਿਲੋਂਗ ਕਰਦੇ ਆ, ਇੰਦੌਰ ਤੋਂ ਸੀਗੇ ਅਤੇ ਹਿੰਦੀ ਬੋਲ ਰਹੇ ਸੀ, ਕਿਉਂਕਿ ਉੱਥੇ ਹਿੰਦੀ ਜ਼ਿਆਦਾ ਚੱਲਦੀ ਆ ਨਾ।
ਕਾਫੀ ਜ਼ਿਆਦਾ ਕਨਫਿਊਜ਼ਡ ਲੱਗ ਰਹੇ ਸੀ। ਕਹਿੰਦੇ 2.5 ਸਾਲਾਂ ਤੋਂ ਇੰਨਾ ਕੁਝ ਕਰ ਰਹੀ ਹਾਂ, ਕੋਈ ਜ਼ਿਆਦਾ ਖੇਡ ਨਹੀਂ ਬਣ ਰਹੀ। ਸੋ ਆਪ ਜੀ ਦੇ ਚਰਨਾਂ ਦੀ ਦਾਸੀ ਹਾਂ, ਕੋਈ ਸੋਝੀ ਤਾਂ ਨਹੀਂ ਆ, ਗੁਰੂ ਮਹਾਰਾਜ ਜਿਵੇਂ ਬੁਲਵਾ ਰਹੇ ਉਵੇਂ ਕਹਿ ਦਈਦਾ ਅਗਲੇ ਨੂੰ। ਵਰਤ ਤਾਂ ਮਹਾਰਾਜ ਹੀ ਸਾਰਿਆਂ 'ਚ ਰਹੇ ਆ, ਤੁਹਾਡੇ ਸਾਰਿਆਂ ਦੇ ਵਿੱਚ ਵੀ ਅਕਾਲ ਪੁਰਖ ਵਾਹਿਗੁਰੂ ਜੀ ਬੈਠੇ ਨੇ, ਪਰਮਾਤਮਾ ਆਪ ਬੈਠਾ ਆ, ਆਪ ਬੋਲ ਰਿਹਾ, ਤੁਹਾਡੇ ਤੋਂ ਹੀ ਕੁਐਸਚਨ ਕਰਾ ਰਿਹਾ, ਆਪ ਹੀ ਕਿਸੇ ਦੇ ਥਰੂ ਆਨਸਰ ਦਿੱਤੇ ਜਾ ਰਹੇ ਨੇ, ਸਾਰੀਆਂ ਖੇਡਾਂ ਮਾਲਕ ਦੀਆਂ ਹੀ ਨੇ। ਸੋ ਫਿਰ ਦਾਸੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਛ ਜਿਹੜਾ ਇੰਨਾ ਚੱਕਰਾਂ ਦੇ ਵਿੱਚ ਫਸੇ ਹੋਏ ਹੋ, ਤੁਸੀਂ ਖੁਦ ਇੱਕ ਚੱਕਰਵਿਊ ਦੇ ਵਿੱਚ ਫਸ ਕੇ ਰਹਿ ਗਏ ਹੋ, ਕਿਉਂ ਨਾ ਤੁਸੀਂ ਸਿਰਫ ਇੱਕ ਵਾਹਿਗੁਰੂ ਗੁਰਮੰਤਰ 'ਤੇ ਜ਼ੋਰ ਦੇਵੋ। ਉਹਨਾਂ ਨੇ ਟਾਈਮ ਵੀ ਦੱਸਿਆ ਮੈਂ ਕਿੰਨਾ ਕਿੰਨਾ ਟਾਈਮ ਲਾਉਂਦੀ ਹਾਂ। ਕਹਿੰਦੇ ਮੈਂ ਜਿਹੜਾ YouTube 'ਤੇ ਮਿਊਜ਼ਿਕ ਆਉਂਦਾ ਆ ਮੈਡੀਟੇਸ਼ਨ ਦੇ ਲਈ, ਮੈਂ ਰਾਤ ਨੂੰ ਉਹ ਵੀ ਹੈੱਡਫੋਨ ਲਾ ਕੇ ਮੈਂ ਸੁਣਦੀ ਰਹਿੰਦੀ ਹਾਂ, ਸੌਂ ਜਾਂਦੀ ਹਾਂ, ਉਹ ਸਾਰਾ ਲਾ ਕੇ ਹੈੱਡਫੋਨਸ ਦੇ ਥਰੂ ਸੁਣਦੀ ਹਾਂ, ਕਿਤੇ ਨਾ ਕਿਤੇ ਕੋਈ ਕਿਰਪਾ ਵਾਪਰ ਜਾਵੇ, ਕੋਈ ਮਹਾਰਾਜ ਦੀ ਕੋਈ ਬਖਸ਼ਿਸ਼ ਉਹ ਮਿਲ ਜਾਵੇ। ਖੈਰ ਉਹਨਾਂ ਨੂੰ ਐਕਸਪੀਰੀਅੰਸ ਬਹੁਤ ਹੋ ਰਹੇ ਸੀ ਟਵਿਨ ਫਲੇਮ ਜਰਨੀ ਦੇ, ਜੋ ਵੀ ਹੁੰਦੀਆਂ ਚੀਜ਼ਾਂ ਵਾਪਰਦੀਆਂ ਨੇ। ਉਹਨਾਂ ਨੂੰ ਆਪਣਾ ਜੋ ਅਦਰ ਹਾਫ ਆ ਉਹ ਪਿਛਲੇ ਜਨਮ ਦੇ ਵਿੱਚ ਵੀ ਦਿਸਿਆ, ਕਿਉਂਕਿ ਹੁਣ ਉਹ ਸਿਸਟਰ ਆ ਜਿਹੜੀ ਉਹ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਆ, ਪਾਸਟ ਲਾਈਫ ਦੇ ਵਿੱਚ ਹਿੰਦੂ ਫੈਮਿਲੀ ਦੇ ਵਿੱਚੋਂ ਸੀ। ਅਤੇ ਉਹਨਾਂ ਨੇ ਦੱਸਿਆ ਕਿ ਮੇਰਾ ਜਿਹੜਾ ਅਦਰ ਹਾਫ ਆ, DM ਕਹਿ ਲਓ, ਉਹ ਮੈਨੂੰ ਪਾਸਟ ਲਾਈਫ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਮੈਨੂੰ ਮੇਰਾ ਹੱਥ ਫੜ ਕੇ ਕੇਦਾਰਨਾਥ ਮੰਦਰ ਦੇ ਵੱਲ ਖਿੱਚ ਕੇ ਲੈ ਕੇ ਜਾ ਰਹੇ ਸੀ ਪ੍ਰੇਅਰ ਕਰਨ ਦੇ ਲਈ। ਸੋ ਕਾਫੀ ਕੁਝ ਉਹਨਾਂ ਨੇ ਸ਼ੇਅਰ ਕੀਤਾ ਆਪਣੀ ਜਰਨੀ ਦੀਆਂ ਚੀਜ਼ਾਂ, ਬਟ ਉਹਨਾਂ ਦਾ ਜਿਹੜਾ ਫੋਕਸ ਸੀ ਕਿਸੇ ਇੱਕ ਮੰਤਰ 'ਤੇ ਨਹੀਂ ਸੀ, ਕਾਫੀ ਜ਼ਿਆਦਾ ਭਟਕੇ ਹੋਏ ਸੀ। ਸੋ ਜਦੋਂ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਉਨੀ ਕੁ ਮੱਤ ਸਮੱਤ ਦੇ ਨਾਲ ਜਦੋਂ ਦੱਸਿਆ ਕਿ ਸਿਰਫ ਇੱਕ ਵਾਹਿਗੁਰੂ ਸਿਮਰਨ 'ਤੇ ਧਿਆਨ ਦਿਓ ਅਤੇ ਇਹੀ ਸਿਮਰਨ ਕਰੋ, ਅਤੇ ਉਹ ਮਤਲਬ ਉਹਨਾਂ ਨੂੰ ਲੱਗਿਆ ਕਿ ਮੈਨੂੰ ਕੁਛ ਲੱਭ ਗਿਆ। ਜਿੱਦਾਂ ਪਹਿਲਾਂ ਤਾਂ ਇਸ ਚੈਨਲ 'ਤੇ ਪਹੁੰਚੇ, ਫਿਰ ਮਹਾਰਾਜ ਹੀ ਲੈ ਕੇ ਆਏ ਆ ਇੱਥੇ ਵੀ, ਅਤੇ ਆਪਾਂ ਸਾਰੇ ਜਿਵੇਂ ਤੁਸੀਂ ਸਾਰੇ ਕਮੈਂਟ ਕਰਕੇ ਦੱਸਦੇ ਹੋ ਕੀ ਕਿਰਪਾ ਵਾਪਰੀ ਆ, ਵਾਹਿਗੁਰੂ ਸਿਮਰਨ ਦੇ ਨਾਲ ਜੁੜੇ ਹੋਏ ਹੋ, ਸਾਰੇ ਅਭਿਆਸੀ ਹੋ। ਸੋ ਉਹ ਸਿਸਟਰ ਨੂੰ ਵੀ ਬਸ ਇਹੀ ਰਸਤਾ ਸਮਝਾਇਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਿੱਧਾ ਅਤੇ ਸਾਫ਼ ਸ਼ਬਦ ਅਤੇ ਸੁਰਤ ਦਾ ਸੁਮੇਲ ਕਰਨਾ ਹੀ ਦੱਸਿਆ, ਇਹਦੇ ਨਾਲ ਹੀ ਸਾਰੀ ਪ੍ਰਾਪਤੀ ਹੁੰਦੀ ਆ। DM 'ਤੇ ਕੀ ਅਕਾਲ ਪੁਰਖ ਵਾਹਿਗੁਰੂ ਆਪ ਮਿਲ ਜਾਂਦੇ ਆ, ਕਿੰਨੀ ਵੱਡੀ ਪ੍ਰਾਪਤੀ ਹੁੰਦੀ ਆ ਇਹ ਸਿਰਫ ਇੱਕ ਵਾਹਿਗੁਰੂ ਸ਼ਬਦ ਦਾ ਸਿਮਰਨ ਕਰਕੇ।
ਸੋ ਉਹਨਾਂ ਨੂੰ ਜਿਵੇਂ ਕੁਛ ਲੱਭ ਗਿਆ ਹੁੰਦਾ, ਉਹ ਉਸੇ ਸਮੇਂ ਸਿਮਰਨ ਕਰਨ ਬੈਠ ਗਏ। ਅਤੇ 2.5 ਕੁ ਘੰਟਿਆਂ ਬਾਅਦ ਉਹਨਾਂ ਦਾ ਮੈਨੂੰ ਮੈਸੇਜ ਆਇਆ, ਕਹਿੰਦੇ ਦੀ ਜੇ ਤੁਸੀਂ ਫਰੀ ਹੋ, ਮੈਂ ਹੁਣੇ ਹੀ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ। ਅਤੇ ਮੇਰੇ ਕੋਲ ਟਾਈਮ ਵੀ ਨਹੀਂ ਸੀ, ਪਰ ਫਿਰ ਵੀ ਮੈਂ ਜਾਂਦੀ ਜਾਂਦੀ ਨੇ ਮੈਂ ਉਹਨਾਂ ਨੂੰ ਕਾਲ ਕੀਤੀ। ਇੰਨੀ ਜ਼ਿਆਦਾ ਖੁਸ਼ ਸੀ, ਜੋ 2.5 ਸਾਲਾਂ ਦੇ ਵਿੱਚ ਨਹੀਂ ਵਾਪਰਿਆ, ਕਹਿੰਦੇ 2 ਘੰਟੇ ਵਾਹਿਗੁਰੂ ਸਿਮਰਨ ਕਰਕੇ ਉਹ ਚੀਜ਼ਾਂ ਅੰਦਰ ਵਾਪਰ ਗਈਆਂ। ਕਿਉਂਕਿ ਉਹਨਾਂ ਹੋ ਵੀ ਰਿਹਾ ਹੋਵੇ ਸ਼ਾਇਦ, ਪਰ ਉਹਨਾਂ ਨੂੰ ਭੇਤ ਹੀ ਨਹੀਂ ਸੀ ਇਸ ਮਾਰਗ ਦਾ। ਅੰਮ੍ਰਿਤ ਰਸ ਆ ਰਿਹਾ, ਕੀ ਆ ਰਿਹਾ, ਕੀ ਵਾਪਰ ਰਿਹਾ ਬਾਡੀ ਦੇ ਵਿੱਚ, ਕੀ ਹੋ ਰਿਹਾ, ਆਪਣੇ ਆਪ ਨੂੰ ਕੁਛ ਇੰਨਾ ਹੈ ਹੀ ਨਹੀਂ ਸੀ ਪਤਾ। ਸੋ ਹੁਣ ਉਹ ਸਿਸਟਰ ਬਹੁਤ ਜ਼ਿਆਦਾ ਖੁਸ਼ ਆ। ਹਜੇ ਚਾਹੇ 3-4 ਦਿਨਾਂ ਤੋਂ ਹੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਿਆ ਸੀ, ਪਰ ਉਹ ਹੁਣ ਪੂਰੀ ਤਰ੍ਹਾਂ ਸਮਰਪਿਤ ਹੋ ਚੁੱਕੇ ਨੇ, ਵਾਹਿਗੁਰੂ ਸਿਮਰਨ ਦੇ ਵਿੱਚ ਲੀਨ ਹੋ ਚੁੱਕੇ ਨੇ ਅਤੇ ਬਹੁਤ ਵੱਡੀ ਕਿਰਪਾ ਮਹਾਰਾਜ ਦੀ ਉਹਨਾਂ ਦੇ ਉੱਪਰ ਵਰਸ ਰਹੀ ਆ। ਸੋ ਵੀਡੀਓ ਬਣਾਉਣ ਦਾ ਇਹੀ ਮਤਲਬ ਸੀਗਾ ਕਿ ਵਾਹਿਗੁਰੂ ਗੁਰਮੰਤਰ 'ਤੇ, ਮੂਲ ਮੰਤਰ 'ਤੇ ਭਰੋਸਾ ਰੱਖੀਏ, ਇੱਧਰ ਉੱਧਰ ਕਿਤੇ ਵੀ ਨਾ ਭਟਕੀਏ। ਠੀਕ ਹੈ, ਜਿਹੜੇ ਵੀ ਕੋਈ ਮੰਤਰ ਦੱਸਦੇ ਆ ਆਪਣੇ ਆਪਣੇ ਧਰਮ ਦੇ ਅਕੋਰਡਿੰਗ, ਠੀਕ ਆ, ਸਤਿਕਾਰਯੋਗ ਨੇ, ਬਟ ਜਿੱਥੇ ਆਪ ਜੀ ਦੀ ਸ਼ਰਧਾ ਜਿਹੜੇ ਮੰਤਰਾਂ 'ਤੇ, ਗੁਰ ਮੰਤਰ 'ਤੇ ਸ਼ਰਧਾ ਆ, ਵਾਹਿਗੁਰੂ ਮੰਤਰ 'ਤੇ ਸ਼ਰਧਾ ਆ, ਮੂਲ ਮੰਤਰ 'ਤੇ ਸ਼ਰਧਾ ਆ, ਤਾਂ ਉੱਥੇ ਸ਼ਰਧਾ ਬਣਾ ਕੇ ਰੱਖਣੀ ਚਾਹੀਦੀ ਆ, ਡੋਲਣਾ ਨਹੀਂ ਚਾਹੀਦਾ। ਸਾਰਾ ਕੁਝ ਪ੍ਰਾਪਤ ਹੋ ਜਾਂਦਾ ਇਹਨਾਂ ਦੇ ਥਰੂ ਹੀ। ਸੋ ਬੇਨਤੀ ਆ ਆਪ ਸਾਰੇ ਸੋਲ ਸਿਸਟਰਸ ਤੇ ਬ੍ਰਦਰ ਨੂੰ ਕਿ ਤੁਸੀਂ ਜਿਹੜੇ ਮਾਰਗ 'ਤੇ ਚੱਲੇ ਹੋਏ ਹੋ, ਬਿਲਕੁਲ ਇਹ ਸੱਚ ਦਾ ਮਾਰਗ ਆ। ਆਪ ਜੀ ਨੂੰ ਸੱਚ ਦੇ ਵਿੱਚ ਹੀ ਸਮਾ ਕੇ ਆਪ ਜੀ ਦਾ ਜੀਵਨ ਸਫਲਾ ਕਰਨ ਦਾ ਇਹ ਮਾਰਗ ਆ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜੇ ਰਹੋ। ਚਰਨਾਂ ਦੇ ਵਿੱਚੋਂ ਹੀ ਸਾਰਾ ਕੁਝ, ਸਾਰੀਆਂ ਦਾਤਾਂ ਪ੍ਰਾਪਤ ਹੋ ਜਾਣੀਆਂ ਨੇ। ਆਪਣੇ ਆਪ ਜ਼ਿੰਦਗੀ ਉਹਨਾਂ ਲੀਹਾਂ 'ਤੇ ਚੱਲਦੇ ਹੋਏ ਮੰਜ਼ਿਲ 'ਤੇ ਪਹੁੰਚ ਜਾਣੀਆਂ ਅਤੇ ਆਪ ਜੀ ਨੇ ਦੂਸਰਿਆਂ ਦਾ ਵੀ ਚਾਨਣ ਮਨਾਰਾ ਬਣ ਜਾਣਾ ਇੱਕ ਦਿਨ। ਸੋ ਇਹ ਵੀਡੀਓ ਦੇ ਰਾਹੀਂ ਦੱਸਣ ਦਾ ਮਕਸਦ ਇਹੀ ਸੀਗਾ। ਉਹ ਸਿਸਟਰ ਥੋੜ੍ਹਾ ਜਿਹਾ ਜਿੱਦਾਂ ਕਹਿ ਲਓ ਵੀ ਜੱਕ ਗਏ। ਕਿਹਾ ਤਾਂ ਸੀ ਉਹਨਾਂ ਨੂੰ ਕਿ ਤੁਸੀਂ ਇੱਕ ਆਡੀਓ ਕਲਿੱਪ ਬਣਾ ਕੇ ਭੇਜ ਦਿਓ ਤਾਂ ਕਿ ਸੋਲ ਬ੍ਰਦਰ ਸਿਸਟਰਸ ਦਾ ਜਿਹੜੇ ਚੈਨਲ ਨਾਲ ਜੁੜੇ ਹੋਏ ਨੇ, ਉਹਨਾਂ ਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਪਰ ਹੋਰ ਭਰੋਸਾ ਬਣ ਜਾਵੇ। ਸੋ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਜ਼ਰੂਰ ਆਪ ਜੀ ਨੂੰ ਆਡੀਓ ਕਲਿੱਪ ਬਣਾ ਕੇ ਜ਼ਰੂਰ ਦੱਸਣਗੇ ਕਿ ਕਿਸ ਤਰ੍ਹਾਂ ਕਿਰਪਾ ਵਰਤੀ ਆ। ਆਪਣੀ ਕੋਈ ਵਡਿਆਈ ਨਹੀਂ ਹੈਗੀ, ਸਿਰਫ ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਆ। ਗੁਰੂ ਨਾਨਕ ਪਾਤਸ਼ਾਹ ਦੇ ਕੂਕਰਾਂ ਦੇ ਵੀ ਅਸੀਂ ਕੂਕਰ ਹਾਂ, ਉੱਥੋਂ ਹੀ ਸਾਰੀਆਂ ਦਾਤਾਂ ਅਸੀਂ ਸਾਰਿਆਂ ਨੇ ਰਲ ਮਿਲ ਕੇ ਲੈਣੀਆਂ ਨੇ। ਸੋ ਗੁਰੂ ਨਾਨਕ ਪਾਤਸ਼ਾਹ ਆਪਣੀ ਵਡਿਆਈ ਆਪੇ ਕਰਵਾ ਰਹੇ ਨੇ। ਆਪਾਂ ਕੌਣ ਹੁੰਦੇ ਹਾਂ ਕੁਛ ਕਹਿਣ ਵਾਲੇ, ਕੁਛ ਦੱਸਣ ਵਾਲੇ, ਕੁਛ ਪੁੱਛਣ ਵਾਲੇ? ਆਪਾਂ ਕੁਝ ਵੀ ਨਹੀਂ ਹਾਂ।
ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ ਇੱਕ ਨਵਾਂ ਟੌਪਿਕ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ ਤੇ ਆਪ ਜੀ ਦਾ ਸਾਰਿਆਂ ਦਾ ਰੋਮ ਰੋਮ ਸ਼ੁਕਰਾਨਾ ਜਿਹੜੇ ਇਸ ਚੈਨਲ ਦੇ ਨਾਲ ਜੁੜੇ ਹੋਏ ਹੋ ਤੇ ਟਾਈਮ ਕੱਢ ਕੇ ਵੀਡੀਓ ਨੂੰ ਸੁਣਦੇ ਹੋ ਤੇ ਪਿਆਰ ਦਿੰਦੇ ਹੋ। ਰੋਮ ਰੋਮ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ।